ਪਰਮਜੀਤ ਸਿੰਘ, ਸਰਪੰਚ ਪਿੰਡ ਕਹੇਰੂ। ਇਹ ਨਾ ਰਾਤ ਸਵਾ ਇੱਕ ਵਜੇ ਦੀ ਗੱਲ ਆ ਜੀ, ਅ, ਇੱਕ ਸਵਾ ਕੁ ਇੱਕ ਵਜੇ ਦੀ, ਇੱਕ ਵੀਹ ਦੀ ਗੱਲ ਆ ਜੀ। ਉਸ ਮੌਕੇ ਸਾਨੂੰ ਤੱਕ ਇੱਕ ਵਾਰ ਇੱਕੋ ਲਾਤ ਖੜਾਕੇ ਦਾ ਹੀ ਪਤਾ ਲੱਗਿਆ। ਤੇਜ਼ ਰਫ਼ਤਾਰ ਗੱਡੀ ਹੋ ਹੋਣ ਦੇ ਹਿਸਾਬ ਨਾਲ ਇਹ ਖੰਭਿਆਂ ਵਿੱਚ ਆ ਟਕਰਾਈ। ਉਸ ਤੋਂ ਬਾਅਦ ਆ ਕੇ ਇਹ ਜਦੋਂ ਅਸੀਂ ਬਾਹਰ ਹੀ ਨਿਕਲੇ, ਘਰਾਂ ਚੋਂ ਬਾਹਰ ਨਿਕਲ ਕੇ ਆਏ ਆ, ਤਾਂ ਸਾਨੂੰ ਤਾਂ ਇੰਨੀ ਪਤਾ ਲੱਗਿਆ ਵੀ ਗੱਡੀ ਪਲਟੀ ਪਈ ਆ। ਉਹਦੇ ਵਿੱਚ ਚਾਰ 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 ਪੰਜ ਬੰਦੇ ਵਿੱਚ ਵਿੱਚ ਸੀ, ਜੋ ਫੜ ਕੇ ਅਸੀਂ ਬਾਹਰ ਹੀ ਕੱਢੇ। ਇੱਕ ਮੌ ਇੱਕ ਦੋ ਤਿੰਨ ਬੰਦੇ ਤਾਂ ਸੀਰੀਅਸ ਸੀਗੇ। ਉਸ ਤੋਂ ਬਾਅਦ ਅਸੀਂ ਐਂਬੂਲੈਂਸ ਨੂੰ ਫੋਨ ਕੀਤਾ ਜੀ, ਐਂਬੂਲੈਂਸ ਆ ਗਈ। ਉਸ ਤੋਂ ਬਾਅਦ ਫਿਰ ਉਹ ਆਪ- ਉਹਨਾਂ ਦੇ ਸਾਥੀ ਦੀ ਜਿਹੜੇ ਉਹ ਵੀ ਆ ਗਏ ਸੀ ਵਾਪਸ, ਉਹਨਾਂ ਦੇ ਪਿੱਛੇ ਉਹ ਆ ਕੇ ਲੈ ਗਏ ਜੀ। ਹਾਂ, ਮੌਕੇ ਤੇ ਇੱਕ ਬੰਦੇ ਦੀ ਡੈਥ ਹੋ ਗਈ ਸੀ ਜੀ। ਉਹ ਦੱਸ ਰਹੇ ਸੀ ਐਂਬੂਲੈਂਸ ਵਾਲੇ, ਕਹਿੰਦੇ ਇੱਕ ਬੰਦਾ ਡੈਡ ਆ ਬਿਲਕੁਲ ਜੀ।
ਪਰਵਿੰਦਰ ਸਿੰਘ, ਖੇੜੀ ਚਹਿਲਾਂ ਦੇ ਸੀਗੇ ਜੀ, ਮੈਰਿਜ ਚੋਂ ਆ ਰਹੇ ਸੀ। ਸਾਨੂੰ ਇੱਥੇ ਪੰਜ ਜਾਣੇ ਸੀਗੇ ਜੀ ਗੱਡੀ 'ਚ। ਦੂਜੇ ਮੁੰਡਿਆਂ ਨੇ ਫੋਨ ਕਰਿਆ, ਫੇਰ ਅਸੀਂ ਮੌਕੇ ਤੇ ਆ ਗਏ ਸੀ। ਦੋ ਦੇ ਸੱਟਾਂ ਨੇ ਜੀ, ਇੱਕ ਦੀ ਡੈਥ ਹੋ ਗਈ, ਤਿੰਨ ਠੀਕ ਨੇ। ਮੈਰਿਜ 'ਚੋਂ ਆਏ ਸੀ ਜੀ ਆਪਣੇ ਸੰਗਰੂਰੋਂ ਜੀ।